ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bhagwant Mann. ਇਸ ਵਕਤ ਮੈਂ ਬਰਨਾਲੇ ਦਾਣਾ ਮੰਡੀ ਦੇ ਵਿੱਚ ਹਾਂ, ਜਿੱਥੇ ਕੱਲ੍ਹ ਨੂੰ ਇੱਕ ਬਹੁਤ ਵਿਸ਼ਾਲ ਜਿਹੜੀ rally ਹੋਣ ਜਾ ਰਹੀ ਹੈ। ਮੇਰੇ ਨਾਲ ਐਮ ਐਲ ਏ ਮਹਿਲ ਕਲਾਂ ਕੁਲਵੰਤ ਪੰਡੋਰੀ ਜੀ ਨੇ, ਸਾਡੀ ਸਾਰੀ ਟੀਮ ਹੈ ਔਰ ਸਾਡੇ ਜਿਹੜੇ ਵਲੰਟੀਅਰ ਨੇ ਜਿਹੜੇ ਕੰਮ ਕਰ ਰਹੇ ਨੇ। ਪਿੱਛੇ ਸਟੇਜ ਦਾ ਕੰਮ ਜਿਹੜਾ ਉਹ ਚੱਲ ਰਿਹਾ ਤੇ ਬਹੁਤ ਵਿਸ਼ਾਲ ਜਿਹੜਾ ਸਟੇਜ ਬਣਾਈ ਗਈ ਹੈ, ਕੰਮ ਕਰ ਰਹੇ ਨੇ ਤੇ ਨਾਲ ਦੀ ਨਾਲ ਬਹੁਤ ਵਿਸ਼ਾਲ ਟੈਂਟ ਜਿਹੜਾ ਉਹ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕੱਲ੍ਹ ਨੂੰ ਇੱਥੇ ਪਬਲਿਕ ਦਾ ਜਿਹੜਾ ਹੜ੍ਹ ਆਉਣਾ ਇੱਥੇ, ਕਿਉਂਕਿ ਜਿਸ ਤਰੀਕੇ ਨਾਲ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਤੇ ਲੋਕਾਂ ਨੇ ਜਿਹੜਾ ਰਿਸਪੌਂਸ ਦਿੱਤਾ, ਉੱਥੋਂ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਪੰਜਾਬ ਦੀਆਂ ਬਹੁਤ ਵੱਡੀਆਂ ਰੈਲੀਆਂ 'ਚੋਂ ਇੱਕ rally ਇਹ ਹੋਊਗੀ। ਔਰ ਜਿਹੜੇ ਲੋਕ ਕੋਈ ਨੁਕਤਾਚੀਨੀ ਕਰਦੇ, ਵਿਰੋਧੀ ਪਾਰਟੀਆਂ ਵਾਲੇ ਕੋਈ ਨੁਕਸ ਕੱਢਦੇ ਆ, ਉਹ ਕੱਲ੍ਹ ਨੂੰ ਉਹਨਾਂ ਦੇ ਮੂੰਹ ਜਿਹੜੇ ਨੇ ਉਹ ਬੰਦ ਹੋ ਜਾਣਗੇ। ਔਰ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਸਾਰੇ, ਸਾਊਂਡ ਦਾ ਬੜਾ ਅੱਛਾ ਪ੍ਰਬੰਧ ਹੈ ਔਰ ਬੜੀ ਖੁੱਲ੍ਹੀ ਜਿਹੜੀ ਹੈ ਮੰਡੀ ਹੈ ਔਰ ਪਾਰਕਿੰਗ ਦੀ ਵੀ ਕੋਈ ਸਮੱਸਿਆ ਨਹੀਂ ਇੱਥੇ ਆਉਣੀ। ਸੋ ਅੱਜ ਅਸੀਂ ਇੱਥੇ ਇਹ ਸਾਰਾ ਜਿਹੜਾ ਕੰਮ ਚੱਲ ਰਿਹਾ ਉਹ ਦੇਖਣ ਆਏ ਹੋਏ ਹਾਂ ਤੇ ਬਾਕੀ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਨੇ ਤੇ ਵਲੰਟੀਅਰ ਸਾਹਿਬਾਨ ਉਹ ਪਿੰਡਾਂ 'ਚ ਗਏ ਹੋਏ ਨੇ ਮੀਟਿੰਗਾਂ ਕਰਨ ਇਸੇ rally ਦੇ ਸਿਲਸਿਲੇ 'ਚ। ਤੇ ਕੱਲ੍ਹ ਨੂੰ ਇਹੋ ਜਿਹੇ ਵੇਲੇ ਤੱਕ ਇੱਕ ਬਹੁਤ ਭਾਰੀ ਵਿਸ਼ਾਲ rally ਜਿਹੜੀ ਹੈ ਉਹ ਲਾਈਵ ਤੁਸੀਂ ਦੇਖ ਸਕਦੇ ਹੋ ਜਿੱਥੇ ਜਿੱਥੇ ਵੀ ਤੁਸੀਂ ਬੈਠੇ ਹੋ। ਤੇ ਅਰਵਿੰਦ kejriwal ਜੀ ਔਰ ਪੰਜਾਬ ਦੀ ਸਾਡੀ ਸਾਰੀ ਲੀਡਰਸ਼ਿਪ ਜਿਹੜੀ ਹੈ ਕੱਲ੍ਹ ਨੂੰ ਇੱਥੇ ਆ ਕੇ ਇੱਕ ਤਰ੍ਹਾਂ ਦੀ ਜਿਹੜੀ ਹੈ ਸ਼ੁਰੂਆਤ ਕਰਾਂਗੇ। ਫਰੀਦਕੋਟ ਵਾਲਾ ਜਿਹੜਾ ਨਾਲ ਪਾਸਾ ਸਾਡੇ ਲੱਗਦਾ, ਉੱਥੋਂ ਵੀ ਕੁਝ ਲੋਕ ਆਉਣਗੇ ਤੇ ਜ਼ਿਆਦਾਤਰ ਤਾਂ ਸੰਗਰੂਰ ਦੇ ਤੇ ਫਰੀਦਕੋਟ ਵਾਲਾ ਰਾਮਪੁਰਾ ਫੂਲ ਜਾਂ ਫਿਰ ਨਿਹਾਲ ਸਿੰਘ ਵਾਲਾ ਮੋਗਾ ਬਾਗਾ ਇੱਥੋਂ ਦੇ ਤੇ ਬਾਕੀ ਸਾਡੇ ਸਾਰੇ ਸੰਗਰੂਰ ਦੇ ਹਲਕੇ ਦੇ ਲੋਕ ਹੋਣਗੇ। ਔਰ ਮੈਨੂੰ ਉਮੀਦ ਹੈ ਕਿ ਕੱਲ੍ਹ ਨੂੰ ਇੱਕ ਰਿਕਾਰਡ ਤੋੜ ਇਕੱਠ ਹੋਊਗਾ ਤੇ ਲੋਕ ਇਹ ਸਾਬਤ ਕਰਨਗੇ ਕੱਲ੍ਹ ਨੂੰ ਇੱਥੇ ਆ ਕੇ ਕਿ ਬਾਦਲਾਂ ਦੀ ਜਿਹੜੀ ਬੇਅਦਬੀ ਹੈ ਜਿਹੜੀ ਉਹਨਾਂ ਨੇ ਕਰਾਈ ਹੈ ਉਹਦੇ ਕਰਕੇ ਅਸੀਂ ਦੁਖੀ ਹਾਂ ਤੇ ਕੈਪਟਨ ਅਮਰਿੰਦਰ ਦੀ ਸਰਕਾਰ ਦੀ ਜਿਹੜੀ ਵਾਅਦਾ ਖਿਲਾਫੀ ਹੈ ਉਹਦੇ ਕਰਕੇ ਅਸੀਂ ਦੁਖੀ ਹਾਂ ਤੇ ਸਾਰੇ ਅਸੀਂ ਆਮ ਆਦਮੀ ਪਾਰਟੀ ਨੂੰ ਉਮੀਦ ਨਾਲ ਦੇਖ ਰਹੇ ਹਾਂ ਤੇ ਕੱਲ੍ਹ ਨੂੰ ਇੱਕ ਬਹੁਤ ਵੱਡੀ rally ਦੇ ਵਿੱਚ ਲੋਕ ਜਿਹੜੇ ਨੇ ਇਹ ਸਾਬਤ ਕਰਨ punjabi ਜਿਹੜੇ ਨੇ ਉਹ ਆ ਰਹੇ ਨੇ। ਅੱਜ ਲਈ ਵੀ ਇੰਨਾ ਲਈ, ਬਾਕੀ ਕੱਲ੍ਹ ਨੂੰ ਇਸੇ ਸਟੇਜ ਤੋਂ ਲਾਈਵ ਤੁਹਾਡੇ ਨਾਲ ਸੰਬੋਧਨ ਹੋਵਾਂਗੇ। ਇਨਕਲਾਬ ਜਿੰਦਾਬਾਦ।